ਕੋਈ ਬੰਦਾ ਜਦੋਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਸ਼ਰਾਬ ਪੀਂਦਾ ਵਾ, ਉਹ ਇੱਕ ਫਨ ਕਰਕੇ ਪੀਂਦਾ, ਸਵਾਦ ਕਰਕੇ ਪੀਂਦਾ, ਕਿਸੇ ਪਾਰਟੀ ਕਰਕੇ ਪੀਂਦਾ ਵਾ। ਸ਼ਰਾਬ ਪੀ ਕੇ ਹਮੇਸ਼ਾ ਹੀ ਬਹੁਤੇ ਲੋਕ ਤੁਸੀਂ ਰੋਂਦੇ ਦੇਖੇ ਹੋਣਗੇ, ਸੈਡ Song ਸੁਣਦੇ ਦੇਖੇ ਹੋਣਗੇ। ਸ਼ਰਾਬ ਤੇ ਗਮ ਦਾ ਆਪਸ ਵਿੱਚ ਰਿਸ਼ਤਾ ਬਣਦਾ ਜਾਂਦਾ। ਇੱਕ ਦਿਨ ਕੀ ਹੁੰਦਾ ਵਾ, ਸ਼ਰਾਬ ਪਿੱਛੇ ਰਹਿ ਜਾਂਦੀ ਆ, ਗਮ ਮੂਹਰੇ ਆ ਜਾਂਦਾ। ਫਿਰ ਉਹ ਬੰਦਾ ਪਤਾ ਕਹਿੰਦਾ, ਮੈਨੂੰ ਗਮ ਬਾਹਲਾ, ਮੈਂ ਤਾਂ ਤਾਂ ਪੀਣੀ। ਅਸਲ ਵਿੱਚ ਤੂੰ ਪੀਣ ਲੱਗਾ ਸੀ ਤੇ ਗਮ ਸ਼ੁਰੂ ਹੋਇਆ ਸੀ। ਜਦੋਂ ਨਸ਼ਾ ਕਰਦੇ ਉਦੋਂ ਕਿਹੜਾ ਫੁੱਲ ਪਾਉਂਦੇ ਆ, ਉਦੋਂ ਵੀ ਤਾਂ ਮਾੜਾ ਕਹਿੰਦੇ ਆ ਨਾ, ਠੀਕ ਹੈ। ਫਿਰ ਜਦੋਂ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ ਉਦੋਂ ਬੰਦਾ ਕਹੇ ਵੀ ਯਾਰ ਮੈਨੂੰ ਤਾਂ ਮਾੜਾ ਕਹਿੰਦੇ ਆ ਇਹ, ਫਿਰ ਆਪਦੇ ਉਹ ਤੋਂ ਦੁਬਾਰਾ ਫਿਰ ਨਸ਼ਾ ਕਰਨ ਲੱਗ ਜਾਣਾ, ਇਹ ਇੱਕ ਬਹਾਨਾ। ਜਦੋਂ ਮੈਂ ਪਿੰਡ ਦੀਆਂ ਸੱਥਾਂ ਦੇ ਵਿੱਚ ਜਾ ਕੇ ਲੈਕਚਰ ਕਰਦਾ ਵਾਂ, ਉੱਥੇ ਜਿਹੜੇ ਬੁੜੇ ਬੈਠੇ ਹੁੰਦੇ ਆ, ਉਹ ਨਹੀਂ ਨਹੀਂ ਉਹ ਗੋਲੀ ਗੱਪਾ ਦਾ ਖਾਂਦਾ ਹੋਊਗਾ, ਇੰਨਾ ਬੰਦਾ ਕਿਵੇਂ ਬੋਲ ਲੈਂਦਾ। ਉਹ ਜਿਨ੍ਹਾਂ ਨੇ ਆਪ ਨਹੀਂ ਸਾਰੀ ਉਮਰ ਡੋਡੇ ਛੱਡੇ, ਉਹਨਾਂ ਨੂੰ ਐਂ ਲੱਗੀ ਜਾਂਦਾ ਵਾ ਵੀ ਇਹ ਤਾਂ ਛੱਡਿਆ ਜਾ ਵੀ ਇਹ ਛੱਡਿਆ ਹੀ ਨਹੀਂ ਜਾ ਸਕਦਾ।
ਇਹ ਤਾਂ ਛੱਡ ਹੀ ਨਹੀਂ ਸਕਦਾ।
ਆਪਦੇ ਆਪ ਨੂੰ ਅਮਲੀਆਂ ਦੀ ਸੰਗਤ ਵਿੱਚ ਰੱਖ ਕੇ ਇਹ ਕਵਾਂਗੇ ਵੀ ਅਸੀਂ ਨਸ਼ਾ ਛੱਡਣਾ ਵਾ ਤਾਂ ਇਹ ਪੋਸੀਬਲ ਨਹੀਂ, ਉਹਨਾਂ ਦੀ ਸੰਗਤ ਵਿੱਚੋਂ ਨਿਕਲਣਾ ਪੈਣਾ। ਤੁਹਾਡੇ ਲਈ ਸਭ ਤੋਂ ਸੌਖਾ ਜਿਹੜਾ ਨਸ਼ਾ ਛੱਡਣ ਦਾ ਤਰੀਕਾ ਉਹ ਇਹ ਹੈ ਕਿ ਜਿਹੜੇ ਤੁਹਾਡੇ ਆਸ-ਪਾਸ ਨਸ਼ਾ ਛੱਡ ਕੇ ਤੁਰੇ ਫਿਰਦੇ ਆ ਨਾ ਲੋਕ, ਉਹਨਾਂ ਨੂੰ ਫੜ ਲਓ ਬਸ।
ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਪਰ ਇਹਨੂੰ ਕਿਹਾ ਜਾਂਦਾ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਹੈ। ਪਰ ਇਸ ਛੇਵੇਂ ਦਰਿਆ ਦੇ ਵਿੱਚ ਬਹੁਤ ਸਾਰੇ ਨੌਜਵਾਨ ਡੁਬਕੀ ਲਾ ਕੇ ਬਾਹਰ ਆ ਚੁੱਕੇ ਨੇ। ਕਹਿ ਦਈਏ ਕਿ ਇਹ ਦਰਿਆ ਦੀ ਦਲਦਲ ਦੇ ਵਿੱਚੋਂ ਉਹ ਬਚ ਕੇ ਨਿਕਲੇ ਨੇ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਆ ਸਿਕੰਦਰ। ਸਿਕੰਦਰ ਨੂੰ ਬਹੁਤ ਸੁਣਿਆ ਹੋਵੇਗਾ, ਬਹੁਤ ਇੰਟਰਵਿਊਆਂ ਦੇਖੀਆਂ ਹੋਣਗੀਆਂ। ਸਿਕੰਦਰ ਅੱਜ ਸਾਡੇ ਨਾਲ ਮੌਜੂਦ ਨੇ, ਕਿਉਂਕਿ ਲੁਧਿਆਣਾ ਦੇ ਵਿੱਚ ਇੱਕ ਪ੍ਰੋਗਰਾਮ ਹੋ ਰਿਹਾ ਸੀ ਯੂਥ ਕਨਕਲੇਵ, ਉੱਥੇ ਯੂਥ ਦੇ ਨਾਲ ਗੱਲਬਾਤ ਕਰਕੇ ਆਏ ਨੇ, ਸਵਾਲ ਜਵਾਬ ਹੋਏ ਨੇ। ਸਿਕੰਦਰ ਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਈ, S M T V ਤੇ ਸਵਾਗਤ।
ਬਹੁਤ ਬਹੁਤ ਸ਼ੁਕਰੀਆ ਵੀਰੇ, ਸਤਿ ਸ਼੍ਰੀ ਅਕਾਲ, ਧੰਨਵਾਦ। ਜਿੰਨੇ ਵੀ ਦੇਖ ਰਹੇ ਨੇ ਸਾਰਿਆਂ ਦਾ ਧੰਨਵਾਦ।
ਬਾਈ, ਐਡੀ ਵੱਡੀ ਜਿੱਤ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਹਾਸਲ ਕੀਤੀ ਆ, ਕਿਉਂਕਿ ਇਹ ਲੜਾਈ ਛੋਟੀ ਨਹੀਂ ਸੀਗੀ। ਇਹਦੇ ਪਿੱਛੇ ਮੈਨੂੰ ਐਂ ਲੱਗਦਾ ਤੁਹਾਡਾ ਨਾਮ ਹੀ ਘਰਦਿਆਂ ਨੇ ਜਿਵੇਂ ਸਿਕੰਦਰ ਰੱਖਿਆ ਗਾ, ਇਸੇ ਕਰਕੇ ਐਡੀ ਵੱਡੀ ਜਿੱਤ ਤੁਸੀਂ ਹਾਸਲ ਕਰ ਗਏ, ਜਾਂ ਕੋਈ ਹੋਰ ਕਾਰਨ ਸੀ?
ਇਹਦੇ ਵਿੱਚ ਦੇਖੋ, ਹੁਣ ਕਈਆਂ ਦਾ ਨਾਮ ਚਾਨਣ ਹੁੰਦਾ ਵਾ ਪਰ ਕੰਮ ਹਨੇਰੇ ਵਾਲੇ ਹੁੰਦੇ ਆ।
ਹੂੰ
ਸੋ ਨਾਮ ਦੀ ਗੱਲ ਨਹੀਂ, ਗੱਲ ਹਾਂ ਨਾਮ ਵੀ ਮੇਰਾ ਸੋਹਣਾ ਵਾ, ਮੈਨੂੰ ਪਸੰਦ ਆ ਮੇਰਾ ਨਾਮ, ਪਰ ਇਹਦੇ ਵਿੱਚ ਜਿੰਨਾ ਵੀ ਕਹਿ ਦਈਏ ਵੀ ਮੇਰੇ ਘਰਦਿਆਂ ਦਾ ਯੋਗਦਾਨ ਆ, ਮੇਰੇ ਪਰਿਵਾਰ ਦਾ ਯੋਗਦਾਨ ਆ, ਨਹੀਂ ਤਾਂ ਹੁਣ ਤੱਕ ਕੰਮ ਨਿਬੜ ਚੁੱਕਿਆ ਹੁੰਦਾ। ਇਹ ਜੰਗ ਸੱਚੀ ਛੋਟੀ ਨਹੀਂ ਸੀ। ਇਹ ਇਹ ਜੰਗ ਦੇ ਵਿੱਚ ਪਰਿਵਾਰ ਦਾ ਹੋਣਾ ਬਹੁਤ ਜ਼ਰੂਰੀ ਹੈ ਨਾਲ। ਸੋ ਪਰਿਵਾਰ ਮੇਰੀ ਅਰਲੀ ਰਿਕਵਰੀ ਤੱਕ ਮੇਰੇ ਨਾਲ ਰਿਹਾ, ਹੁਣ ਪਰਿਵਾਰ ਹੈ ਨਹੀਂ ਗਾ। ਸੋ ਜੰਗ ਸੱਚੀ ਇਹ ਬੜੀ ਖਤਰਨਾਕ ਸੀਗੀ। ਜਿਹੜੇ ਟਾਈਮ ਦੇ ਵਿੱਚ ਸਪੋਰਟ ਦੀ ਲੋੜ ਹੁੰਦੀ ਉਦੋਂ ਪਰਿਵਾਰ ਚਲਿਆ ਗਿਆ। ਸੋ ਬਹੁਤ ਸਾਰੇ ਲੋਕਾਂ ਦੇ ਨੈਗੇਟਿਵ ਵਿਊ ਵੀ ਹੁੰਦੇ ਨੇ, ਦੁਨੀਆ ਉਸੇ ਅੱਖ ਨਾਲ ਵੇਖਦੀ ਆ। ਜੇ ਤੁਸੀਂ ਬਹੁਤੀਆਂ ਹੀ ਸਿਆਣੀਆਂ ਗੱਲਾਂ ਕਰਤੀਆਂ ਤਾਂ ਵੀ ਤੁਹਾਨੂੰ ਲੋਕਾਂ ਨੇ ਬਖਸ਼ਣਾ ਨਹੀਂ ਗਾ। ਕਿਉਂਕਿ ਇੱਕ ਮੈਂ ਹਮੇਸ਼ਾ ਗੱਲ ਕਹਿਣਾ ਹੁੰਦਾ ਕਿ ਜਿਨ੍ਹਾਂ ਨੇ ਤੁਹਾਡੀ ਗਿਰਾਵਟ ਦੇਖੀ ਆ, ਉਹ ਤੁਹਾਡੀ ਸਜਾਵਟ ਬਰਦਾਸ਼ਤ ਨਹੀਂ ਕਰਦੇ। ਉਹ ਕਈ ਵਾਰ ਉੱਥੇ ਪ੍ਰੋਬਲਮ ਆ ਜਾਂਦੀ ਹੈ, ਉੱਥੇ ਉਹ ਉਸੇ ਅੱਖ ਨਾਲ ਦੁਬਾਰਾ ਜੱਜ ਕੀਤਾ ਜਾਂਦਾ।
ਜਿਵੇਂ ਗੱਲਾਂ ਕੀਤੀਆਂ ਜਾਂਦੀਆਂ, ਇਹ ਤਾਂ ਉਹੀ ਆ ਸੜਿਆ ਜਿਹਾ ਫਿਰਦਾ ਹੁੰਦਾ ਸੀ, ਨਸ਼ੇੜੀ ਸੀਗਾ, ਅੱਜ ਵੱਡਾ ਸਿਆਣਾ ਬਣਿਆ ਬੈਠਾ, ਹਨਾ? ਇਹ ਗੱਲਾਂ ਹੁੰਦੀਆਂ, ਤਾਨੇ ਵੱਜਦੇ ਇਹ ਬਈ।
ਬਿਲ ਬਿਲਕੁਲ ਬਿਲਕੁਲ ਜਿਨ੍ਹਾਂ ਦੇ ਨਾਲ ਬੈਠ ਕੇ ਨਸ਼ਾ ਕੀਤਾ ਹੁੰਦਾ, ਸਭ ਤੋਂ ਪਹਿਲਾਂ ਤਾਂ ਉਹੀ ਮਾਰਦੇ ਆ, ਉਹ ਇੱਥੇ ਹੀ ਬੈਠਾ ਹੁੰਦਾ ਸੀਗਾ ਐਵੇਂ ਬਸ। ਸੋ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਆਪਾਂ ਉਹਨਾਂ ਨੂੰ ਇਸ ਚੀਜ਼ ਦਾ ਕਦੇ ਗੁੱਸਾ ਨਹੀਂ ਕੀਤਾ, ਉਹਨਾਂ ਨੂੰ ਵੀ ਆਪਦੇ ਹਾਣ ਦਾ ਕਰੀਦਾ ਵਾ ਵੀ ਤੁਸੀਂ ਵੀ ਜੋ ਅਸੀਂ।
ਪਰ ਤੁਹਾਨੂੰ ਨਹੀਂ ਲੱਗਦਾ ਬਈ ਇਹ ਸੁਸਾਇਟੀ ਦਾ ਸਾਡੀ ਦਾ ਫੇਲੀਅਰ ਆ, ਅਸੀਂ ਕਿਸੇ ਨੂੰ ਸਿੱਧੇ ਰਾਹੇ ਪੈਣ ਹੀ ਨਹੀਂ ਦਿੰਦੇ, ਅਸੀਂ ਉਹਨੂੰ ਅਜਿਹੀਆਂ ਗੱਲਾਂ ਕਰਕੇ ਪਿੱਛੇ ਖਿੱਚ ਲੈਂਦੇ ਹਾਂ। ਬਹੁਤ ਸਾਰੇ ਨੌਜਵਾਨ ਇਸੇ ਕਰਕੇ ਮੈਨੂੰ ਲੱਗਦਾ ਇਸ ਦਲਦਲ ਦੇ ਵਿੱਚ ਬਾਹਰ ਨਹੀਂ ਨਿਕਲ ਪਾਉਂਦੇ।
ਨਹੀਂ, ਇਹ ਇੱਕ ਦੋਸ਼ ਆ, ਇਹ ਇੱਕ ਦੋਸ਼ ਆ। ਹਾਂ, ਇਹ ਚੀਜ਼ ਹੈ, ਪ੍ਰੋਬਲਮ ਆਉਂਦੀ ਆ, ਠੀਕ ਹੈ ਨਾ। ਹੁਣ ਜਿਵੇਂ ਮੈਂ ਤੁਹਾਨੂੰ ਇੱਕ ਗੱਲ ਤਰੀਕੇ ਨਾਲ ਸਮਝਾ ਦਿੰਦਾ, ਕੋਈ ਬੰਦਾ ਜਦੋਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਸ਼ਰਾਬ ਪੀਂਦਾ ਵਾ, ਉਹ ਇੱਕ ਫਨ ਕਰਕੇ ਪੀਂਦਾ, ਸਵਾਦ ਕਰਕੇ ਪੀਂਦਾ, ਕਿਸੇ ਪਾਰਟੀ ਕਰਕੇ ਪੀਂਦਾ ਵਾ। ਪਰ ਹਮੇਸ਼ਾ ਆਪਾਂ ਗਾਣੇ ਵੀ ਸੁਣਦੇ ਆਏ ਆ ਵੀ ਜਦੋਂ ਸ਼ਰਾਬ ਪੀ ਲਈ, ਉਹਨੂੰ ਪੁਰਾਣੀ ਗਰਲਫਰੈਂਡ ਯਾਦ ਆ ਗਈ, ਉਹਨੂੰ ਪੁਰਾਣਾ ਸਮਾਂ ਯਾਦ ਆ ਗਿਆ, ਉਹਨੂੰ ਕਾਲਜ ਯਾਦ ਆ ਗਿਆ, ਯਾਦਾਂ ਆਉਂਦੀਆਂ, ਠੀਕ ਹੈ। ਹੁਣ ਉਹ ਯਾਦਾਂ ਜਿਹੜੀਆਂ ਨੇ ਕਿਸੇ ਨੂੰ ਦੁੱਖਦਾਈ ਆਉਂਦੀਆਂ ਨੇ, ਕਿਸੇ ਨੂੰ ਸੁੱਖਦਾਈ ਆਉਂਦੀਆਂ ਨੇ। ਸ਼ਰਾਬ ਪੀ ਕੇ ਹਮੇਸ਼ਾ ਹੀ ਬਹੁਤੇ ਲੋਕ ਤੁਸੀਂ ਰੋਂਦੇ ਦੇਖੇ ਹੋਣਗੇ, ਸੈਡ Song ਸੁਣਦੇ ਦੇਖੇ ਹੋਣਗੇ। ਸ਼ਰਾਬ ਤੇ ਗਮ ਦਾ ਆਪਸ ਵਿੱਚ ਰਿਸ਼ਤਾ ਬਣਦਾ ਜਾਂਦਾ। ਇੱਕ ਦਿਨ ਕੀ ਹੁੰਦਾ ਵਾ, ਸ਼ਰਾਬ ਪਿੱਛੇ ਰਹਿ ਜਾਂਦੀ ਆ, ਗਮ ਮੂਹਰੇ ਆ ਜਾਂਦਾ। ਫਿਰ ਉਹ ਬੰਦਾ ਪਤਾ ਕਹਿੰਦਾ, ਮੈਨੂੰ ਗਮ ਬਾਹਲਾ, ਮੈਂ ਤਾਂ ਤਾਂ ਪੀਣਾ। ਅਸਲ ਵਿੱਚ ਤੂੰ ਪੀਣ ਲੱਗਾ ਸੀ ਤੇ ਗਮ ਸ਼ੁਰੂ ਹੋਇਆ ਸੀ। ਹੁਣ ਉਹ ਚੀਜ਼ਾਂ ਨੇ ਕਿ ਜਿਹੜੀ ਚੀਜ਼ ਇਹ ਆ ਵੀ ਨਸ਼ਾ ਛੱਡਣ ਵੇਲੇ ਕੋਈ ਇਹ ਬੰਦਾ ਕੋਈ ਗੱਲ ਕਵੇ ਵੀ ਮੈਨੂੰ ਤਾਂ ਲੋਕ ਨਹੀਂ ਸੁਧਰਨ ਦਿੰਦੇ, ਮੈਨੂੰ ਤਾਂ ਐਂ ਕਹਿੰਦੇ ਆ, ਇੱਦਾਂ ਕਹਿੰਦੇ ਆ, ਉੱਦਾਂ ਕਹਿੰਦੇ, ਇਹ ਇੱਕ ਦੋਸ਼ ਆ। ਇਹ ਤੁਹਾਨੂੰ ਹਰਟ ਕਰ ਸਕਦਾ, ਪਰ ਤੁਹਾਨੂੰ ਤੁਹਾਡੇ ਜੇ ਤੁਸੀਂ ਮਨ ਦੇ ਵਿੱਚ ਕੋਈ ਚੀਜ਼ ਬਣਾਈ ਆ, ਉਹਦੇ ਤੋਂ ਭਟਕਾ ਨਹੀਂ ਸਕਦਾ। ਉਹ ਬਹੁਤ ਸਾਰੇ ਲੋਕ ਹਰਟ ਕਰ ਦਿੰਦੇ ਨੇ, ਠੀਕ ਹੈ।
ਮਤਲਬ ਦ੍ਰਿੜ ਨਿਸ਼ਚਾ ਹੋਣਾ ਚਾਹੀਦਾ, ਜੇ ਤੁਹਾਡਾ ਇਰਾਦਾ ਪੱਕਾ ਤਾਂ ਤੁਸੀਂ ਕੁਝ ਵੀ ਕਰ ਸਕਦੇ।
ਦ੍ਰਿੜ ਨਿਸ਼ਚਾ ਹੋਣਾ ਚਾਹੀਦਾ। ਜਦੋਂ ਜਦੋਂ ਨਸ਼ਾ ਕਰਦੇ ਉਦੋਂ ਕਿਹੜਾ ਫੁੱਲ ਪਾਉਂਦੇ ਆ, ਉਦੋਂ ਵੀ ਤਾਂ ਮਾੜਾ ਕਹਿੰਦੇ ਆ ਨਾ, ਠੀਕ ਹੈ। ਫਿਰ ਜਦੋਂ ਨਸ਼ਾ ਛੱਡਣ ਦੀ ਕੋਸ਼ਿਸ਼ ਕਰਦਾ, ਉਦੋਂ ਬੰਦਾ ਕਹੇ ਵੀ ਯਾਰ ਮੈਨੂੰ ਤਾਂ ਮਾੜਾ ਕਹਿੰਦੇ ਆ ਇਹ, ਫਿਰ ਆਪਦੇ ਉਹ ਤੋਂ ਦੁਬਾਰਾ ਫਿਰ ਨਸ਼ਾ ਕਰਨ ਲੱਗ ਜਾਣਾ, ਇਹ ਇੱਕ ਬਹਾਨਾ ਵਾ।
ਵੀ ਮੈਨੂੰ ਲੋਕ ਕਹਿੰਦੇ ਆ ਮਾੜਾ, ਮੈਂ ਤਾਂ ਤਾਂ ਲੱਗ ਪਤਾ ਕੀ ਗੱਲ ਆ, ਆਪਾਂ ਨੂੰ ਹੁਣ ਤੁਹਾਨੂੰ ਕੀ ਲੱਗਦਾ ਵਾ ਵੀ ਕਿਸੇ ਵੀ ਜਿੰਨੇ ਵੀ ਪੋਜ਼ੀਟਿਵ ਬੰਦੇ ਨੇ, ਜਿੰਨੇ ਵੀ ਕੋਈ ਬੰਦੇ ਨੇ ਜਿਹੜੇ ਗੁੱਡ ਵਰਕ ਕਰਦੇ ਨੇ, ਜਾਂ ਕੀ ਉਹਨਾਂ ਦੀ ਆਲੋਚਨਾ ਨਹੀਂ ਹੁੰਦੀ? ਆਲੋਚਨਾ ਵੀ ਹੁੰਦੀ ਆ, ਹਰ ਪਾਸੇ ਹੁੰਦੇ ਆ, ਨੈਗੇਟਿਵ ਵੀ ਕੇ ਬੋਲਦੇ ਨੇ, ਪਰ ਇਹ ਨਹੀਂ ਗਾ ਕਿ ਆਪਾਂ ਆਪਦੇ ਉਸ ਨਿਸ਼ਚੇ ਤੋਂ ਹੀ ਪਰੇ ਹੋ ਜਾਈਏ ਜਾਂ ਹੋਰ ਹੋ ਜਾਈਏ। ਹੁਣ ਮੈਂ ਕਿਸੇ ਪਿੰਡਾਂ ਦੇ ਵਿੱਚ, ਸਕੂਲਾਂ 'ਚ, ਕਾਲਜਾਂ 'ਚ, ਹਰ ਥਾਂ 'ਤੇ ਲੈਕਚਰ ਕਰਨ ਜਾਂਦਾ ਵਾਂ। ਜਿੱਥੇ ਤੁਹਾਡੇ ਹਾਣ ਦੇ ਆ ਨਾ ਸੁਣਨ ਵਾਲੇ, ਉਹ ਤੁਹਾਨੂੰ ਸੁਣਨਗੇ। ਤੇ ਜਦੋਂ ਮੈਂ ਪਿੰਡ ਦੀਆਂ ਸੱਥਾਂ ਦੇ ਵਿੱਚ ਜਾ ਕੇ ਲੈਕਚਰ ਕਰਦਾ ਵਾਂ, ਉੱਥੇ ਜਿਹੜੇ ਬੁੜੇ ਬੈਠੇ ਹੁੰਦੇ ਆ, ਉਹ ਨਹੀਂ ਨਹੀਂ ਉਹ ਗੋਲੀ ਗੱਪਾ ਦਾ ਖਾਂਦਾ ਹੋਊਗਾ, ਇੰਨਾ ਬੰਦਾ ਕਿਵੇਂ ਬੋਲ ਲੈਂਦਾ। ਸੋ ਉਹ ਜਿਨ੍ਹਾਂ ਨੇ ਆਪ ਨਹੀਂ ਸਾਰੀ ਉਮਰ ਡੋਡੇ ਛੱਡੇ, ਉਹਨਾਂ ਨੂੰ ਐਂ ਲੱਗੀ ਜਾਂਦਾ ਵਾ ਵੀ ਇਹ ਤਾਂ ਛੱਡਿਆ ਜਾ ਵੀ ਇਹ ਛੱਡਿਆ ਹੀ ਨਹੀਂ ਜਾ ਸਕਦਾ।
ਵੀ ਇਹ ਤਾਂ ਛੱਡ ਹੀ ਨਹੀਂ ਸਕਦਾ।
ਸੋ ਹਰੇਕ ਨੇ ਆਪਣੇ ਚਸ਼ਮੇ ਰਾਹੀਂ ਦੇਖਣਾ ਵਾ, ਠੀਕ ਹੈ। ਸੋ ਆਪਣਾ ਚਸ਼ਮਾ ਪਰਮਾਤਮਾ ਨੇ ਬਦਲਿਆ ਵਾ। ਸੋ ਸ਼ੁਕਰੀਆ।
ਬਾਈ, ਤੁਸੀਂ ਅੱਜ ਉਸ ਕੋਰੇ ਕਾਗਜ਼ਾਂ ਨੂੰ ਮਿਲੇ ਹੋ। ਕਹਿੰਦੇ ਹੁੰਦੇ ਆ ਬੱਚੇ, ਯੂਥ ਕੋਰਾ ਕਾਗਜ਼ ਹੁੰਦਾ, ਜੋ ਲਿਖ ਦੋ ਉਹ ਛਪ ਜਾਂਦਾ। ਅੱਜ ਇਹਨਾਂ ਕੋਰੇ ਕਾਗਜ਼ਾਂ ਦੇ ਉੱਤੇ ਸਿਕੰਦਰ ਕੀ ਲਿਖ ਕੇ ਚੱਲਿਆ?
ਇਹਨਾਂ ਕੋਰੇ ਕਾਗਜ਼ਾਂ ਦੇ ਬਾਈ ਸਿਕੰਦਰ ਸਿਕੰਦਰ ਹੀ ਲਿਖਣਾ ਚਾਹੁੰਦਾ ਵੀ ਸਾਰੇ ਸਿਕੰਦਰ ਬਣ ਜਾਓ। ਅਸੀਂ ਗੀਤ ਸੁਣਦੇ ਆ ਤਾਂ ਇੱਥੋਂ ਸਾਡੀ ਰੀਸ ਨਹੀਂ ਹੋਣੀ, ਫਲਾਨਾ ਨਹੀਂ ਹੋਣਾ। ਮੈਂ ਕਹਿੰਦਾ ਤੁਹਾਡੇ ਸਾਰਿਆਂ ਤੋਂ ਆ ਮੇਰੀ ਰੀਸ ਹੋ ਜਾਣੀ ਆ ਯਾਰ, ਕਰਕੇ ਤਾਂ ਦੇਖੋ। ਬਸ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵੀ ਜਿੰਨੇ ਵੀ ਦੋਸਤ ਨੇ, ਜਿਹੜੇ ਮੁੰਡੇ ਨੇ ਇਸ ਦਲਦਲ ਦੇ ਵਿੱਚ ਹੈਗੇ ਨੇ, ਕਦੇ ਇਹ ਨਹੀਂ ਸੋਚਣਾ ਕਿ ਅਸੀਂ ਇਹ ਚੋਂ ਨਿਕਲ ਨਹੀਂ ਸਕਦੇ। ਗੱਲ ਕੀ ਆ ਵੀ ਸਿਰਫ ਹੰਬਲਾ ਮਾਰਨ ਦੀ ਕੋਸ਼ਿਸ਼ ਹੈ। ਤੁਸੀਂ ਤਰੀਕਾ ਹੀ ਗਲਤ ਵਰਤੀ ਜਾਂਦੇ ਹੋ। ਤੁਸੀਂ ਪਾਣੀ ਦੇ ਕੋਲੇ ਬੈਠ ਕੇ ਇਹ ਗੱਲ, ਉਹ ਮਤਲਬ ਕਹਾਵਤ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਹੀ ਗੀ, ਵੀ ਅਸੀਂ ਆਪਦੇ ਆਪ ਨੂੰ ਅਮਲੀਆਂ ਦੀ ਸੰਗਤ ਵਿੱਚ ਰੱਖ ਕੇ ਇਹ ਕਵਾਂਗੇ ਵੀ ਅਸੀਂ ਨਸ਼ਾ ਛੱਡਣਾ ਵਾ, ਤਾਂ ਇਹ ਪੋਸੀਬਲ ਨਹੀਂ ਗਾ। ਉਹਨਾਂ ਦੀ ਸੰਗਤ ਵਿੱਚੋਂ ਨਿਕਲਣਾ ਪੈਣਾ। ਸੋ ਸਭ ਤੋਂ ਚੀਜ਼ ਮੇਨ ਇੰਪੋਰਟੈਂਟ ਜਿਹੜੀ ਚੀਜ਼ ਆ, ਮੈਂ ਉਹ ਇਹੀ ਕਹਿਣਾ ਚਾਹੁੰਦਾ ਵਾਂ ਵੀ ਇਹ ਸਾਰੇ ਆਪੋ ਆਪਣੀਆਂ ਜ਼ਿੰਦਗੀਆਂ ਤੇ ਸਿਕੰਦਰ ਜ਼ਰੂਰ ਲਿਖੋ। ਸੋ ਸਿਕੰਦਰ ਬਣਿਆ ਜਾ ਸਕਦਾ ਵਾ, ਸਿਕੰਦਰ ਹਮੇਸ਼ਾ ਜਿੱਤਦਾ ਹੀ ਆ, ਠੀਕ ਆ, ਸਿਕੰਦਰ ਹਾਰਦੇ ਨਹੀਂ ਹੁੰਦੇਗੇ। ਸੋ ਸਿਰਫ ਲੋੜ ਆ ਆਪਦੇ ਆਪ ਨਾਲ ਗੱਲ ਕਰਨ ਦੀ, ਸਿਰਫ ਇੱਕ ਗੇਟ ਕੌਣ ਖੜਕਾ ਰਿਹਾ ਇਹ ਦੇਖਣ ਦੀ। ਜਦੋਂ ਸਾਡੇ ਘਰੇ ਸਾਡਾ ਕੋਈ ਸ਼ਰੀਫ ਜਿਹਾ ਯਾਰ ਬੇਲੀ ਆਵੇ, ਘਰ ਦਾ ਦਰਵਾਜ਼ਾ ਦੋ ਵਾਰ ਖੜਕਾਉਂਦਾ, ਫਿਰ ਉਹ ਚਲਿਆ ਜਾਂਦਾ ਵੀ ਸੁੱਤਾ ਪਿਆ ਹੋਣਾ ਜਾਂ ਘਰੇ ਨਹੀਂ ਹੈਗਾ। ਬਟ ਜੇ ਕੋਈ ਚੱਕਵਾਂ ਜਿਹਾ ਆ ਜੇ, ਫਿਰ ਉਹ ਗੇਟ ਭੰਨਦਾ, ਲੱਤਾਂ ਮਾਰਦਾ, ਹਾਲਾਂਕਿ ਹੋ ਸਕਦਾ ਕੰਧ ਵੀ ਟੱਪ ਲੇ। ਸੋ ਚੰਗਾ ਵਿਚਾਰ ਦਿਨ ਦੇ ਵਿੱਚ ਕਦੇ ਕਦੇ ਆਉਂਦਾ ਹੁੰਦਾ, ਮਾੜੇ ਵਿਚਾਰ ਸਾਰਾ ਦਿਨ ਗੇਟ ਦਰਵਾਜ਼ੇ ਭੰਨਦੇ ਰਹਿੰਦੇ ਆ।
ਅਮਲੀ ਬੰਦੇ ਆ ਜਿਹੜੇ ਜਿਹੜੇ ਨਸ਼ਾ ਕਰਦੇ ਆ, ਉਹ ਇਸ ਗੱਲ ਨਾਲ ਜ਼ਰੂਰ ਰਿਲੇਟ ਕਰਨਗੇ। ਜਦੋਂ ਨਸ਼ਾ ਕਰ ਲੈਂਦੇ ਆ, ਉਦੋਂ ਮਨ ਦੇ ਵਿੱਚ ਵਿਚਾਰ ਆਉਂਦਾ, ਯਾਰ ਕੱਲ੍ਹ ਨੂੰ ਨਹੀਂ ਕਰਨਾ, ਬਸ ਛੱਡ ਦੇਣਾ ਵਾ।
ਹੂੰ
ਅਗਲੇ ਦਿਨ ਜਦੋਂ ਤੋੜ ਘੇਰਾ ਪਾਉਂਦੀ ਆ, ਫੇਰ ਚੰਗਿਆਈਆਂ ਸਾਰੀਆਂ ਭੁੱਲ ਜਾਂਦੀਆਂ।
ਇਹ ਗੱਲ ਤਾਂ ਆਮ ਹੁੰਦੀ ਆ ਨਾ ਵੀ ਯਾਰ ਅੱਜ ਲਾਸਟ ਆ ਬਸ, ਅੱਜ ਤੋਂ ਬਾਅਦ ਨਹੀਂ ਪੀਣੀ, ਕਹਿੰਦੇ ਉਹ ਅੱਜ ਹੀ ਨਹੀਂ ਆਉਂਦਾ।
ਬਸ ਉਹ ਜਿਹੜਾ ਦੋਸਤ ਚੰਗਾ, ਉਹਦੇ ਲਈ ਦਰਵਾਜ਼ਾ ਖੋਲ੍ਹਣਾ ਪੈਂਦਾ ਵਾ। ਇਹੀ ਹੈ, ਦਰਵਾਜ਼ਾ ਖੋਲ੍ਹੋ। ਤੁਹਾਡੇ ਲਈ ਸਭ ਤੋਂ ਸੌਖਾ ਜਿਹੜਾ ਨਸ਼ਾ ਛੱਡਣ ਦਾ ਤਰੀਕਾ ਉਹ ਇਹ ਹੈ ਕਿ ਜਿਹੜੇ ਤੁਹਾਡੇ ਆਸ-ਪਾਸ ਨਸ਼ਾ ਛੱਡ ਕੇ ਤੁਰੇ ਫਿਰਦੇ ਆ ਨਾ ਲੋਕ, ਉਹਨਾਂ ਨੂੰ ਫੜ ਲਓ ਬਸ।
ਕਹਿੰਦਾ ਤੁਸੀਂ ਬਹੁਤ ਤਜਰਬਾ ਇਹਦੇ ਵਿੱਚ ਹੰਢਾ ਲਿਆ ਆਪਦਾ, ਤੱਤ ਕੀ ਕੱਢਿਆ ਇਹਦੇ ਵਿੱਚ, ਜ਼ਿੰਮੇਦਾਰ ਕੌਣ ਆ ਇਹ ਸਾਰੀ ਸੁਸਾਇਟੀ ਪੈਦਾ ਹੋਣ 'ਚ, ਇਹ ਛੇਵੇਂ ਦਰਿਆ ਦੇ ਵਗਣ ਦੇ ਵਿੱਚ ਵੱਧ ਜ਼ਿੰਮੇਵਾਰ ਸਰਕਾਰਾਂ ਜਾਂ ਲੋਕ ਨੇ? ਦੋਨਾਂ ਦੀ ਹਜੇ ਤੱਕ ਇਹ ਨਹੀਂ ਸਮਝ ਲੱਗਿਆ। ਇੱਕ ਧੜਾ ਸਰਕਾਰ ਨੂੰ ਜ਼ਿੰਮੇਦਾਰ ਠਹਿਰਾਉਂਦਾ, ਇੱਕ ਧੜਾ ਲੋਕਾਂ ਨੂੰ ਜ਼ਿੰਮੇਦਾਰ ਠਹਿਰਾਉਂਦਾ, ਪਰ ਹਜੇ ਕਲੀਅਰ ਨਹੀਂ ਹੋਇਆ। ਤੁਹਾਡੇ ਤਜਰਬੇ 'ਚ ਕੁਝ ਕਲੀਅਰ ਹੋਇਆ, ਕੁਝ ਪਤਾ ਲੱਗਿਆ ਅਸਲ ਜ਼ਿੰਮੇਵਾਰ ਕੌਣ?
ਸਾਰੇ ਹੀ ਜ਼ਿੰਮੇਵਾਰ,
ਦੋਨੋਂ ਹੀ।
ਕੋਈ ਸਾਰੇ ਇੱਕ ਦੂਜੇ ਤੇ ਦੋਸ਼ ਸਿੱਟ ਰਹੇ ਆ, ਪਰ ਜ਼ਿੰਮੇਵਾਰ ਸਾਰੇ ਆ। ਵੇਚਣ ਵਾਲਾ ਜ਼ਿੰਮੇਵਾਰ ਤੁਹਾਡੀ ਨਜ਼ਰ 'ਚ ਵੇਚਣ ਵਾਲਾ ਜ਼ਿੰਮੇਵਾਰ ਹੈਗਾ ਨਾ, ਫੜਨ ਵਾਲਾ ਵੀ ਜ਼ਿੰਮੇਵਾਰ। ਕਈ ਵਾਰ ਫੜ ਕੇ ਆਪਦੇ ਕੋਲੇ ਰੱਖ ਲੈਂਦੇ ਆ, ਉਹ ਹੋਰ ਕਿਤੇ ਦੇ ਦਿੰਦੇ ਨੇ, ਅਦਾਲਤਾਂ ਦੇ ਵਿੱਚ ਹੋਰ ਸਬੂਤ ਪੇਸ਼ ਕਰ ਦਿੱਤੇ ਜਾਂਦੇ ਨੇ।
ਹੂੰ
ਠੀਕ ਹੈ ਨਾ? ਅਸੀਂ ਤਾਂ ਫਿਲਮਾਂ ਵਿੱਚ ਵੀ ਦੇਖਿਆ, ਇੱਕ ਫਿਲਮ ਕਿਹੜੀ ਸੀ ਉਹਦੇ ਵਿੱਚ ਕਿ ਕਿਸੇ ਤੋਂ ਕਿੱਲੋ ਫੀਮ ਫੜੀ ਗਈ, ਉਹਦੀ ਪੰਜ ਕਿੱਲੋ ਬਣਾ ਕੇ ਤੇ ਉਹ ਹੋਰ ਪਾਸੇ ਦੇ ਦਿੰਦੇ ਆ। ਵੇਚਣ ਵਾਲੇ ਵੀ ਜ਼ਿੰਮੇਵਾਰ ਆ, ਫੜਨ ਵਾਲੇ ਵੀ ਜ਼ਿੰਮੇਵਾਰ ਆ, ਖਾਣ ਵਾਲੇ ਵੀ ਜ਼ਿੰਮੇਵਾਰ। ਠੀਕ ਹੈ, ਜ਼ਿੰਮੇਵਾਰ ਸੰਗਤ ਜ਼ਿੰਮੇਵਾਰ। ਠੀਕ ਹੈ ਨਾ? ਜੇ ਆਪਾਂ ਕਹੀਏ ਵੀ ਕੋਈ ਵੀ ਕਿਸੇ ਨੂੰ ਆਪਾਂ ਇਹਦੇ ਚੋਂ ਦੋਸ਼ ਚੋਂ ਬਰੀ ਕਰ ਸਕਦੇ ਹਾਂ ਤਾਂ ਨਹੀਂ, ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਆ। ਠੀਕ ਹੈ, ਜਿਹੜਾ ਭੁੱਸ ਪਿਆ ਵਾ ਜਿਨ੍ਹਾਂ ਨੂੰ ਨਸ਼ਾ ਵੇਚ ਕੇ ਜੇਬਾਂ ਭਰਨ ਦਾ, ਉਹਨਾਂ ਦਾ ਭੁੱਸ ਜ਼ਿੰਮੇਵਾਰ ਆ। ਠੀਕ ਹੈ ਨਾ? ਜਿਨ੍ਹਾਂ ਨੂੰ ਪੱਕਾ ਹੀ ਲੱਗ ਗਿਆ ਸਵਾਦ ਲੈਣ ਵਾਲਾ ਚੱਕਰ, ਜਿਨ੍ਹਾਂ ਨੂੰ ਘਰ ਦੀ ਤਬਾਹੀ ਨਹੀਂ ਦਿਖਦੀ, ਉਹਨਾਂ ਦਾ ਸਵਾਦ ਜ਼ਿੰਮੇਵਾਰ ਆ। ਜਿਨ੍ਹਾਂ ਨੂੰ ਲੱਗਦਾ ਵਾ ਵੀ ਸਾਡੀਆਂ ਸਰਕਾਰਾਂ ਬਣੀਆਂ ਰਹਿਣ, ਕੋਈ ਧਰਨੇ ਨਾ ਲੱਗਣ, ਨੌਜਵਾਨੀ ਇਸੇ ਚੱਕਰ 'ਚ ਫਿਰਦੀ ਰਵੇ, ਉਹ ਸਰਕਾਰਾਂ ਜ਼ਿੰਮੇਵਾਰ ਆ। ਹਰ ਥਾਂ 'ਤੇ ਜ਼ਿੰਮੇਵਾਰੀ ਤਾਂ ਹੈ।
ਜੀ, ਬਹੁਤ ਸ਼ੁਕਰੀਆ ਸਿਕੰਦਰ ਬਾਈ, ਧੰਨਵਾਦ ਤੁਹਾਡਾ। ਤੁਸੀਂ ਬਹੁਤ ਸੋਹਣਾ ਮੈਸੇਜ ਸਾਡੇ ਦਰਸ਼ਕਾਂ ਨੂੰ ਤੇ ਅੱਜ ਦੇ ਯੂਥ ਨੂੰ ਦੇ ਕੇ ਗਏ ਹੋ। ਕੋਰੇ ਕਾਗਜ਼ਾਂ ਤੇ ਜੋ ਸਿਕੰਦਰ ਨੇ ਲਿਖਤਾ, ਜੋ ਸਿਕੰਦਰ ਨੇ ਕਿਹਾ ਕਿ ਜੇ ਮੈਂ ਸਿਕੰਦਰ ਹਾਂ, ਹਰ ਕੋਈ ਸਿਕੰਦਰ ਬਣ ਸਕਦਾ, ਤੇ ਸਿਕੰਦਰ ਹਮੇਸ਼ਾ ਜਿੱਤਦਾ ਰਿਹਾ। ਲੜਾਈ ਕੋਈ ਵੀ ਹੋਵੇ, ਲੜਾਈ ਕੋਈ ਵੱਡੀ ਨਹੀਂ ਹੁੰਦੀ, ਜੇ ਇਰਾਦਾ ਪੱਕਾ ਤਾਂ ਵੱਡੀਆਂ ਵੱਡੀਆਂ ਲੜਾਈਆਂ ਵੀ ਅਸੀਂ ਫਤਿਹ ਕਰ ਸਕਦੇ ਹਾਂ, ਤਾਂ ਸਾਡਾ ਤਾਂ ਇਤਿਹਾਸ ਗਵਾਹ। ਕੈਮਰਾਮੈਨ ਸਾਥੀ ਮਲਕੀਤ ਸਿੰਘ ਦੇ ਨਾਲ ਮੈਂ Rajdeep Singh Bhullar, S M T V Ludhiana.